ਸੰਸਾਰ ਦੇ ਧਨ ਨੂੰ ਪਾਉਣ ਦੇ ਲਈ ਭੱਜ ਦੌੜ ਜ਼ਰੂਰੀ ਹੈ, ਭਾਵੇਂ ਉਹ ਤਨ ਦੀ ਹੈ, ਭਾਵੇਂ ਮਨ ਦੀ ਹੈ। ਰੱਬ ਨੂੰ ਪਾਉਣ ਦੇ ਲਈ ਭੱਜ ਦੌੜ ਜ਼ਰੂਰੀ ਨਹੀਂ ਹੈ। ਰੱਬ ਨੂੰ ਪਾਉਣ ਦੇ ਲਈ ਟਿਕਣਾ ਜ਼ਰੂਰੀ ਹੈ, ਅੰਦਰ ਦਾ ਟਿਕਣਾ ਜ਼ਰੂਰੀ ਹੈ। ਸੰਸਾਰ ਦੇ ਧਨ ਨੂੰ ਪਾਵਾਂਗੇ ਜੇ ਭੱਜਾਂਗੇ ਨੱਠਾਂਗੇ। ਕੋਈ ਤਨ ਕਰਕੇ ਭੱਜਿਆ ਫਿਰਦਾ ਹੈ ਮਾਇਆ ਇਕੱਠੀ ਕਰਨ ਦੇ ਲਈ, ਕੋਈ ਤਨ ਕਰਕੇ ਬੈਠਾ ਹੈ ਮਨ ਨੂੰ ਭਜਾਈ ਫਿਰਦਾ ਹੈ, ਸੋਚੀ ਜਾਂਦਾ ਹੈ ਕਿਵੇਂ, ਕਿੱਥੋਂ, ਕਿਸ ਤਰੀਕੇ ਨਾਲ, ਕਿਸ ਵਿਧੀ ਨਾਲ ਮਾਇਆ ਆਏਗੀ, ਮਨ ਕਰਕੇ ਸੋਚੀ ਜਾਂਦਾ ਹੈ। ਪਰ ਪਰਮਾਤਮਾ ਨੂੰ ਪਾਉਣ ਦੇ ਲਈ ਜਾਂ ਨਾਮ ਰੂਪੀ ਧਨ ਨੂੰ ਇਕੱਠਾ ਕਰਨ ਦੇ ਲਈ ਭੱਜਣਾ ਨਹੀਂ ਪੈਂਦਾ, ਟਿਕਣਾ ਪੈਂਦਾ। ਮਹਾਰਾਜ ਕਹਿੰਦੇ ਜੇ ਬਾਹਰ ਦੌੜਦਾ ਭੱਜਦਾ ਫਿਰ ਦੁਖੀ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਮਨ ਰੇ ਥਿਰ ਰਹੋ, ਮਤ ਕਤ ਜਾਹੀ ਜੀਉ। ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਕਹਿੰਦੇ ਰੱਬ ਕੋਈ ਬਾਹਰ ਨਹੀਂ ਹੈ। ਰੱਬ ਨੂੰ ਪਾਉਣ ਦੇ ਲਈ ਤੈਨੂੰ ਬਾਹਰ ਭੱਜਣ ਦੀ ਲੋੜ ਨਹੀਂ ਹੈ, ਰੱਬ ਤਾਂ ਤੇਰੇ ਅੰਦਰ ਹੈ। ਇਸ ਕਰਕੇ ਐ ਮੇਰੇ ਮਨ ਟਿਕ, ਅੰਦਰ ਟਿਕ ਐ ਮੇਰੇ ਮਨ, ਬਾਹਰ ਭੱਜਣ ਦੀ ਲੋੜ ਨਹੀਂ। ਰੱਬ ਨੂੰ ਪਾਉਣ ਦੇ ਲਈ ਭੱਜਣ ਦੀ ਲੋੜ ਨਹੀਂ, ਰੱਬ ਨੂੰ ਪਾਉਣ ਦੇ ਲਈ ਟਿਕਣ ਦੀ ਲੋੜ ਹੈ। ਮਾਇਆ ਨੂੰ ਇਕੱਠੀ ਕਰਨ ਦੇ ਲਈ ਬੰਦਾ ਕੋਈ ਤਨ ਕਰਕੇ ਦੌੜਿਆ ਫਿਰਦਾ ਹੈ, ਕੋਈ ਮਨ ਨੂੰ ਵੀ ਦੌੜਾਈ ਫਿਰਦਾ ਹੈ, ਮਨ ਕਰਕੇ ਭੱਜਿਆ ਫਿਰਦਾ। ਪਰ ਰੱਬ ਨੂੰ ਪਾਉਣ ਦੇ ਲਈ ਤਨ ਦਾ ਟਿਕਣਾ ਵੀ ਜ਼ਰੂਰੀ ਹੈ, ਮਨ ਦਾ ਟਿਕਣਾ ਵੀ ਜ਼ਰੂਰੀ ਹੈ। ਦੋਨੋਂ ਕਰਮ ਹੋਣਗੇ ਨਾ ਤਾਂ ਰੱਬ ਨੂੰ ਪਾਏਗਾ। ਤਨ ਦਾ ਟਿਕਣਾ ਵੀ ਜ਼ਰੂਰੀ ਹੈ, ਚੌਕੜਾ ਮਾਰ ਕੇ ਬੈਠੇਗਾ, ਔਰ ਮਨ ਨੂੰ ਟਿਕਾਏਗਾ ਤਾਂ ਉਹਨੂੰ ਪਾਏਗਾ। ਜੇ ਇਕੱਲਾ ਚੌਂਕੜਾ ਮਾਰ ਕੇ ਬੈਠ ਗਿਆ, ਮਨ ਨਹੀਂ ਟਿਕਿਆ, ਫੇਰ ਵੀ ਖਿਆਲ ਕਰਨਾ ਰੱਬ ਨਹੀਂ ਪਾਇਆ ਜਾਣਾ। ਇਹ ਵੀ ਚੇਤੇ ਰੱਖਣਾ, ਇਕੱਲਾ ਤਨ ਦੀ ਗੱਲ ਨਹੀਂ ਹੈ ਕਿ ਰੱਬ ਨੂੰ ਪਾਉਣ ਦੇ ਲਈ ਜੀ ਤਨ ਟਿਕ ਗਿਆ ਹੈ ਤੇ ਰੱਬ ਪਾ ਲੈਣਾ, ਨਹੀਂ। ਮਨ ਨੂੰ ਟਿਕਾ ਨਾਲ, ਜਿੱਥੇ ਤਨ ਨੂੰ ਟਿਕਾਇਆ ਨਾ ਉੱਥੇ ਮਨ ਨੂੰ ਵੀ ਟਿਕਾ, ਤਾਂ ਰੱਬ ਨੂੰ ਪਾਏਗਾ। ਰੱਬ ਨੂੰ ਪਾਉਣ ਲਈ ਤਨ ਤੇ ਮਨ ਦਾ ਦੋਨਾਂ ਦਾ ਟਿਕਣਾ ਜ਼ਰੂਰੀ ਹੈ। ਇੱਥੇ ਭੱਜ ਦੌੜ ਨਹੀਂ ਹੈ, ਇੱਥੇ ਟਿਕਣਾ ਜ਼ਰੂਰੀ ਹੈ।